ਸਾਡੀ ਅੱਜ ਦੀ ਕਵਿਤਾ ਹੈ ਕੰਜਕਾਂ। ਕੰਜਕਾਂ ਮਤਲਬ ਕੁਆਰੀਆਂ ਲੜਕੀਆਂ, ਜਿਨ੍ਹਾਂ ਦੀ ਸਾਡੇ ਸਮਾਜ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਅਕਸਰ ਲੋਕ ਕੰਜਕਾਂ ਨੂੰ ਇਕੱਠੀਆਂ ਕਰਕੇ ਆਪਣੇ ਘਰ ਖਾਣਾ ਖਿਲਾਉਂਦੇ ਨੇ। ਕੁਝ ਲੋਕ ਤਾਂ ਵਾਕਿਆ ਹੀ ਕੰਜਕਾਂ ਦੀ ਪੂਜਾ ਕਰਦੇ ਨੇ, ਪਰ ਕੁਝ ਲੋਕ ਸਿਰਫ ਕਰਨ ਦਾ ਦਿਖਾਵਾ ਕਰਦੇ ਨੇ। ਉਹ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਘਰ ਕੋਈ ਕੰਜਕ ਜਨਮ ਲਵੇ, ਲੇਕਿਨ ਉਹ ਆਲੇ ਦੁਆਲੇ ਤੋਂ ਇਕੱਠੀਆਂ ਕਰਕੇ ਕੰਜਕਾਂ ਨੂੰ ਪੂਜਾ ਕਰਦੇ ਨੇ ਉਹਨਾਂ ਦੀ। ਲੋਕਾਂ ਘਰੀਂ ਬੁਲਾਈਆਂ ਕੰਜਕਾਂ, ਦੇਵੀ ਵਾਂਗ ਸਜਾਈਆਂ ਕੰਜਕਾਂ, ਦੇਖੋ ਉਹੀ ਪੂਜ ਰਹੇ ਨੇ ਜਿਨ੍ਹਾਂ ਨਾ ਅਪਣਾਈਆਂ ਕੰਜਕਾਂ। ਸੁਬ੍ਹਾ ਸਵੇਰੇ ਪੂਜ ਗਏ ਨੇ, ਸ਼ਾਮੀਂ ਜਾ ਲਟਵਾਈਆਂ ਕੰਜਕਾਂ। ਧਰਮ ਦਿਆਂ ਪਹਿਰੇਦਾਰਾਂ ਨੇ, ਰੋਂਦੀਆਂ ਨਹੀਂ ਬੁਰਾਈਆਂ ਕੰਜਕਾਂ। ਕਿੱਥੇ ਜੰਮੀਆਂ, ਕਿੱਥੇ ਚਾਈਆਂ, ਕਿੱਥੇ ਜਾ ਪਰਣਾਈਆਂ ਕੰਜਕਾਂ। ਹਰ ਪਲ ਘਰ ਦੀ ਸੁੱਖ ਮੰਗਦੀਆਂ, ਫਿਰ ਵੀ ਰਹਿਣ ਪਰਾਈਆਂ ਕੰਜਕਾਂ। ਮਾਂ ਦੇ ਢਿੱਡ ਵਿੱਚ ਡਰੀਆਂ ਡਰੀਆਂ, ਸਹਿਮੀਆਂ ਤੇ ਕੁਰਲਾਈਆਂ ਕੰਜਕਾਂ। ਕੁੱਖ ਦੇ ਵਿੱਚ ਹੀ ਕਬਰ ਬਣਾ ਕੇ ਲੋਕਾਂ ਨੇ ਦਫਨਾਈਆਂ ਕੰਜਕਾਂ, ਲੋਕਾਂ ਨੇ ਦਫਨਾਈਆਂ ਕੰਜਕਾਂ। ਜੇ ਇਸ ਕਵਿਤਾ ਵਿਚਲਾ ਕੰਜਕਾਂ ਦਾ ਦਰਦ ਤੁਹਾਨੂੰ ਅੰਦਰੋਂ ਕੁਝ ਝੰਜੋੜ ਰਿਹਾ ਹੋਵੇ, ਤਾਂ ਪਲੀਜ਼ ਕਵਿਤਾ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ।